ਇਲੈਕਸ਼ਨ ਹੋਈ ਨਹੀਂ, ਇੱਕ ਬੰਦਾ ਸਟੇਜ ਤੇ ਜਾਂਦਾ ਹੈ, 1 ਮਿੰਟ 2 ਮਿੰਟ ਦੇ ਅੰਦਰ mayor, senior deputy mayor announce ਕਰਦਾ। ਹੁਣ ਤੇ ਸਰ ਵੀਡੀਓ ਹੀ ਵਾਇਰਲ ਹੋ ਗਈ। ਅਸੀਂ ਸਹੁੰ ਚੁੱਕ ਰਹੇ ਹਾਂ, ਆਮ ਆਦਮੀ ਪਾਰਟੀ ਵਾਲਿਆਂ ਨੇ ਤੇ ਇੰਨੀ ਵੀ ਖੇਚਲ ਨਹੀਂ ਕੀਤੀ ਕਿ ਸਹੁੰ ਹੀ ਚੁੱਕ ਲਈਏ। ਨਿਯਮ ਕਾਨੂੰਨ ਦੀ ਤੇ ਨਾਮ ਦੀ ਧੱਜੀਆਂ ਉਡਾਤੀਆਂ ਇਹਨਾਂ ਨੇ ਉਸ ਦਿਨ। ਜੋ ਮੈਂ ਉਸ ਦਿਨ ਤੋਂ ਕਹਿ ਰਿਹਾ, ਬਾਰ-ਬਾਰ ਕਹਿ ਰਿਹਾ, ਜਾਂ ਸਾਰੇ ਕਾਉਂਸਲਰ ਕਹਿ ਰਹੇ, ਉਹ ਵੀਡੀਓ 'ਚ ਸਾਰਾ ਜੱਗ ਜ਼ਾਹਿਰ ਹੋ ਗਿਆ। ਤੇ ਬੰਦੇ ਹੀ ਕੋਈ ਨਹੀਂ ਸੀ, ਇਹਨਾਂ ਦੀ ਮੈਜੋਰਟੀ ਤੇ ਬਣਦੀ ਨਹੀਂ ਸੀ। ਇਹ ਤੇ ਸਰ ਪ੍ਰੀ ਪਲਾਨਡ ਪ੍ਰੋਗਰਾਮ ਸੀ।
ਅੰਮ੍ਰਿਤਸਰ ਦੇ ਵਿੱਚ ਮੇਅਰ ਚਾਹੇ ਆਮ ਆਦਮੀ ਪਾਰਟੀ ਦਾ ਬਣ ਚੁੱਕਾ ਹੈ, ਲੇਕਿਨ ਹਾਲੇ ਵੀ ਕਾਂਗਰਸ ਇਸ ਮਾਮਲੇ ਦੇ ਵਿੱਚ ਸਵਾਲ ਪੁੱਛ ਰਹੀ ਹੈ ਕਿ ਆਖਿਰਕਾਰ ਅਗਰ ਗਿਣਤੀ ਸਾਡੇ ਕੋਲ ਸੀ ਤਾਂ ਤੁਸੀਂ ਮੇਅਰ ਕਿਵੇਂ ਬਣਾ ਸਕਦੇ ਹੋ? ਤਾਂ ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੀ ਦੇਖਿਆ ਜਾ ਰਿਹਾ ਹੈ ਕਿ ਕਾਂਗਰਸ ਦੇ ਜਿਹੜੇ ਕਾਉਂਸਲਰ ਨੇ ਉਹ ਕਹਿ ਰਹੇ ਨੇ ਕਿ ਸਾਡੀ ਗੱਲ ਸੁਣੀ ਜਾਵੇ, ਕਿਉਂਕਿ ਸਟਰੈਂਥ ਸਾਡੇ ਕੋਲ ਹੈ, ਲੇਕਿਨ ਆਮ ਆਦਮੀ ਪਾਰਟੀ ਧੱਕੇ ਨਾਲ ਆਪਣਾ ਮੇਅਰ ਬਣਾ ਰਹੀ ਹੈ। ਆਖਿਰਕਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਦਾ ਸੱਚ ਕੀ ਹੈ? ਸਾਡੇ ਨਾਲ Vikas Soni ਜੀ ਮੌਜੂਦ ਨੇ। ਸੋਨੀ ਸਾਹਿਬ, ਵੀਡੀਓ ਵਾਇਰਲ ਹੋ ਰਹੀ ਹੈ, ਅਸੀਂ ਦੇਖ ਰਹੇ ਹਾਂ ਕਿ ਉਹਦੇ ਵਿੱਚ ਤੁਸੀਂ ਚਿੱਲਾ ਰਹੇ ਹੋ, ਤੁਸੀਂ ਕਹਿ ਰਹੇ ਹੋ ਮੇਰੀ ਗਿਣਤੀ ਸੁਣੋ, ਕਿ ਆਖਿਰਕਾਰ ਸੱਚ ਹੈ ਕੀ?
ਸੁਮਿਤ ਜੀ, ਮੈਂ ਪਹਿਲੇ ਦਿਨ ਤੋਂ, ਮੈਂ ਇਕੱਲਾ ਹੀ ਨਹੀਂ, ਸਾਡੇ ਕਾਂਗਰਸ ਦੇ ਸਾਰੇ ਕਾਉਂਸਲਰ, ਅਕਾਲੀ ਦਲ ਦੇ ਸਾਰੇ ਕਾਉਂਸਲਰ ਔਰ ਬੀਜੇਪੀ ਦੇ ਸਾਰੇ ਕਾਉਂਸਲਰ ਜਿੰਨੇ ਵੀ ਹੈ, ਉਹ ਇੱਕੋ ਗੱਲ ਦੀ ਆਵਾਜ਼ ਚੁੱਕ ਰਹੇ ਨੇ ਕਿ ਉਸ ਦਿਨ ਇਲੈਕਸ਼ਨ ਦਾ ਪ੍ਰੋਸੈਸ ਹੋਇਆ ਹੀ ਨਹੀਂ, ਇਲੈਕਸ਼ਨ ਹੋਈ ਨਹੀਂ। ਇੱਕ ਬੰਦਾ ਸਟੇਜ ਤੇ ਜਾਂਦਾ ਹੈ, 1 ਮਿੰਟ 2 ਮਿੰਟ ਦੇ ਅੰਦਰ mayor, senior deputy mayor announce ਕਰਦਾ। ਹੁਣ ਤੇ ਸਰ ਵੀਡੀਓ ਹੀ ਵਾਇਰਲ ਹੋ ਗਈ। ਕੱਲ ਦੇਖ ਲਈ ਤੁਸੀਂ ਚੈਨਲ।
ਵੀਡੀਓ ਸੱਚੀ ਹੈ ਪਹਿਲੀ ਗੱਲ?
ਦੇਖੋ, ਵੀਡੀਓ ਚੈੱਕ ਕਰਾ ਲਓ ਸਰ, ਤੁਸੀਂ ਚੈੱਕ ਕਰਾ ਲਓ। ਵੀਡੀਓ ਵੀ ਕਦੀ ਗਲਤ ਹੋ ਸਕਦੀ ਹੈ, ਕੋਈ ਸਟਿਲ ਫੋਟੋਗ੍ਰਾਫੀ ਗਲਤ ਹੋ ਸਕਦੀ। ਜੋ ਅਸੀਂ ਕਹਿ ਰਹੇ ਸੀ ਇੰਨੇ ਦਿਨ ਤੋਂ, ਉਹ ਹੀ ਸਾਰਾ ਕੁਝ ਉਹ ਵੀਡੀਓ 'ਚ ਆ ਗਿਆ, ਨਜ਼ਰ ਆ ਗਿਆ ਸਰ। ਮੈਂ ਤੇ ਹੁਣ ਵੀਡੀਓ ਤੋਂ ਇਸ ਤੋਂ ਬਾਅਦ ਉੱਪਰ ਕੋਈ ਚੀਜ਼ ਨਹੀਂ ਆ। ਲੋਕਾਂ ਤੱਕ ਐਕਚੁਅਲ ਪਤਾ ਲੱਗ ਗਿਆ ਲੋਕਾਂ ਨੂੰ ਕਿ ਉਸ ਦਿਨ ਅੰਦਰ ਹੋਇਆ ਕੀ। ਔਰ ਹੁਣ ਤੇ ਉਹ ਦੇਖੋ, ਅਸੀਂ ਸਹੁੰ ਚੁੱਕ ਰਹੇ ਹਾਂ, ਆਮ ਆਦਮੀ ਪਾਰਟੀ ਵਾਲਿਆਂ ਨੇ ਤੇ ਇੰਨੀ ਵੀ ਖੇਚਲ ਨਹੀਂ ਕੀਤੀ ਕਿ ਸਹੁੰ ਹੀ ਚੁੱਕ ਲਈਏ। ਇਹਨਾਂ ਦਾ ਦੇਖੋ ਇੰਨਾ ਕੁ ਦਿਮਾਗ, ਮੇਰੇ ਸਮਝਦਾ ਕਿ ਇਹਨਾਂ ਦਾ ਉੱਪਰ ਸੀ ਸਰਕਾਰ ਦਾ, ਇਹਨਾਂ ਦਾ ਇੰਨਾ ਕੁ ਫਤੂਰ ਹੈ ਕਿ ਸਹੁੰ ਵੀ ਨਹੀਂ ਚੁੱਕੀ। ਇੰਨਾ ਇੰਨਾ ਲੋਕਾਂ ਦਾ ਦਿਮਾਗ ਖਰਾਬ ਹੋ ਚੁੱਕਾ ਹੈ ਆਮ ਆਦਮੀ ਪਾਰਟੀ ਦੇ, ਚਾਹੇ ਕਾਉਂਸਲਰ ਨੇ, ਐਮਐਲਏ, ਚਾਹੇ ਮੰਤਰੀ। ਦੇਖੋ ਕੀ ਕਰ ਰਹੇ ਨੇ, ਸਹੁੰ ਵੀ ਨਹੀਂ ਚੁੱਕੀ ਔਰ ਦੋ ਦੋ ਹੱਥ ਖੜੇ ਕਰ ਰਹੇ ਜੀ। ਕਮਾਲ ਹੀ ਹੋ ਗਈ ਸਮਝ ਯਾਰ ਕਿ ਇਹ ਚੀਜ਼ਾਂ ਤੇ ਕੱਲ ਮੈਂ ਆਹ ਵੀਡੀਓ 'ਚ ਕੱਲ ਦੇਖੀਆਂ, ਦੋ ਦੋ ਹੱਥ ਇਹਨਾਂ ਦੇ ਮਿਨਿਸਟਰਾਂ ਨੇ, ਇਹਨਾਂ ਦੇ ਕਾਉਂਸਲਰਾਂ ਨੇ, ਦੋ ਦੋ ਹੱਥ ਚੁੱਕਣ ਦਾ ਕੀ ਮਤਲਬ ਹੈ?
ਅੱਛਾ, ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਜਿਹਦੇ ਵਿੱਚ ਕਿ ਇੱਕ ਨਿੱਜੀ ਹੋਟਲ ਦਾ ਜ਼ਿਕਰ ਹੋ ਰਿਹਾ, ਜਿਹਦੇ ਵਿੱਚ ਕੋਈ ਸਾਈਨ ਹੋ ਰਹੀ ਹੈ, ਉਹ ਵੀਡੀਓ ਕੀ ਹੈ?
ਹੁਣ ਦੇਖੋ, ਉਹ ਵੀ ਵੀਡੀਓ ਬਾਹਰ ਆ ਗਈ। ਰਜਿੰਦਰ ਸ਼ਰਮਾ ਕੋਈ ਸੁਪਰਡੈਂਟ ਹੈ ਕਾਰਪੋਰੇਸ਼ਨ ਦਾ ਔਰ ਹੋਰ ਕੋਈ ਨਾਲ ਦੋ ਤਿੰਨ ਸਟਾਫ ਦੇ ਮੈਂਬਰ ਬੈਠੇ। ਉਹ ਏਜੰਡਾ ਬੁੱਕ ਜਿਹੜੀ ਸਾਡੀ ਉੱਥੇ ਪ੍ਰੋਸੀਡਿੰਗ ਬੁੱਕ ਜਿਹੜੀ ਹੈ, ਸਾਡੇ ਕੋਲ ਹਾਜ਼ਰੀ ਉੱਥੇ ਲਵਾਈ ਗਈ ਹੈ ਜਿੱਥੇ ਅਸੀਂ ਸਹੁੰ ਚੁੱਕੀ ਹੈ ਜਾਂ ਜਿੱਥੇ ਸਾਨੂੰ ਮੈਡੀਕਲ ਕਾਲਜ ਬੁਲਾਇਆ ਗਿਆ। ਇਹਨਾਂ ਸਾਰਿਆਂ ਦਾ ਪ੍ਰੋਗਰਾਮ ਜਿਹੜਾ ਉਹ ਸਾਈਨ ਕਾਉਂਸਲਰਾਂ ਨੂੰ ਇੱਕ ਇੱਕ ਬੁਲਾ ਕੇ ਇੱਕ ਇੱਕ ਬੰਦੇ ਕੋਲ ਸਾਈਨ ਕਰਾ ਰਹੇ ਨੇ। ਉੱਥੇ ਮਿਨਿਸਟਰ ਧਾਰੀਵਾਲ, ਉੱਥੇ ਸਾਰੇ ਐਮਐਲਏ, ਉੱਥੇ ਸਾਰੇ ਕਾਉਂਸਲਰ। ਇਹ ਤੇ ਸਾਰਾ ਪ੍ਰੀ ਪਲਾਨਡ ਪ੍ਰੋਗਰਾਮ ਸੀ ਕਿ ਸਾਈਨ ਕਰਾਉਣੇ, ਕਿ ਟਾਈਮ ਨਹੀਂ ਦਿੱਤਾ ਉੱਥੇ ਕਿ ਜਾਣਾ ਹੈ ਔਰ ਬਾਹਰ ਭੱਜ ਜਾਣਾ।
ਵੈਸੇ ਸਾਈਨ ਕਰਾਉਣ ਦੀ ਪ੍ਰਕਿਰਿਆ ਕੀ ਹੁੰਦੀ ਹੈ?
ਦੇਖੋ, ਇੱਕ ਹਾਜ਼ਰੀ ਰਜਿਸਟਰ ਹੈ ਕਿ ਜਿਹੜਾ ਕਾਉਂਸਲਰ ਆਂਦਾ ਹੈ ਉਹਦੀ ਹਾਜ਼ਰੀ ਲੱਗਦੀ ਹੈ, ਅਟੈਂਡੈਂਸ ਲੱਗਦੀ ਹੈ। ਅਸੀਂ ਸਾਰਿਆਂ ਨੇ ਲਾਈ।
ਤੁਸੀਂ ਹੋਵੋ ਜਾਂ ਕੋਈ ਕਿਸੇ ਪਾਰਟੀ ਦਾ ਹੋਵੇ।
ਕੋਈ ਵੀ ਪਾਰਟੀ ਹੈ, ਟੋਟਲ 85 ਕਾਉਂਸਲਰਸ ਹੈ ਸਾਡੀ। ਉੱਥੇ ਪਹਿਲੇ ਦਿਨ ਅਟੈਂਡੈਂਸ ਲੱਗਣੀ ਕਿ ਕਿਹੜਾ ਕਿਹੜਾ ਕਾਉਂਸਲਰ ਪ੍ਰੈਜ਼ੈਂਟ ਹੋਇਆ ਹਾਊਸ 'ਤੇ।
ਤੁਹਾਡੀ ਹਾਜ਼ਰੀ ਲੱਗੀ?
ਬਿਲਕੁਲ ਲੱਗੀ। ਸਾਡੇ ਸਾਰਿਆਂ ਦੀ ਪਹਿਲਾਂ ਪੰਜ ਪੰਜ ਵਾਰੀ ਚੈਕਿੰਗ ਹੋਈ ਹੈ, ਉਸ ਤੋਂ ਬਾਅਦ ਚੋਂ ਸਾਡੀ ਅਟੈਂਡੈਂਸ ਰਜਿਸਟਰ ਤੇ ਹਾਜ਼ਰੀ ਹੋਈ ਹੈ। ਫਿਰ ਜਿਹੜਾ ਸਾਨੂੰ ਓਥ ਵਾਲਾ ਪੇਪਰ ਹੈ, ਜਿਸ ਤੋਂ ਅਸੀਂ ਓਥ ਲੈ ਰਹੇ ਹਾਂ, ਉਹ ਉਹਦੇ ਤੇ ਸਾਡੇ ਸਾਈਨ ਕਰਾ ਗਏ। ਇਹਨਾਂ ਦੇ ਨਾਂ, ਇਹਨਾਂ ਦੇ ਹੱਥ 'ਚ ਤੇ ਓਥ ਵਾਲਾ ਪੇਪਰ ਵੀ ਨਹੀਂ ਹੈਗਾ। ਇਹ ਤਾਂ ਹਲੇ ਆਫੀਸ਼ੀਅਲੀ ਸੁਮਿਤ ਜੀ ਦੇਖਿਆ ਜਾਏ, ਇਹ ਤੇ ਕਾਉਂਸਲਰ ਵੀ ਨਹੀਂ ਬਣੇ। ਜਿੰਨੀ ਦੇਰ ਬੰਦੇ ਨੇ ਸਹੁੰ ਹੀ ਨਹੀਂ ਚੁੱਕੀ, ਉਨੀ ਦੇਰ ਕਾਉਂਸਲਰ ਵੀ ਨਹੀਂ ਮੰਨ ਸਕਦੇ। ਇਹਨਾਂ ਨੇ ਸਹੁੰ ਹੀ ਨਹੀਂ ਚੁੱਕੀ, ਉਹ ਵੀਡੀਓ ਤੇ ਵੀ ਨਜ਼ਰ ਆ ਗਿਆ ਜੀ, ਸਾਹਮਣੇ ਆ ਗਿਆ।
ਤਾਂ ਇਹ ਸਾਰੇ ਪ੍ਰੋਸੈਸ ਨੂੰ ਤੁਸੀਂ ਕੀ ਵੀ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਪਹਿਲੇ ਦਿਨ ਤੋਂ ਤੁਸੀਂ ਕਹਿ ਰਹੇ ਹੋ ਧੱਕਾ ਹੋਇਆ, ਲੇਕਿਨ ਵੀਡੀਓ ਜਿਸ ਦੇ ਵਿੱਚ ਆ ਰਹੀ ਕਿ ਸਿੱਧਾ ਲਾਲਾ ਲਾਲਾ ਹੋ ਗਈ, ਤੁਸੀਂ ਲੋਕ ਆਪਣਾ ਪੱਖ ਰੱਖਦੇ ਰਹੇ, ਤੁਸੀਂ ਬੀਜੇਪੀ ਦੇ ਕਾਉਂਸਲਰ ਵੀ ਗਿਣਾ ਰਹੇ ਹੋ, ਅਕਾਲੀ ਦਲ ਦੇ ਵੀ ਗਿਣਾ ਰਹੇ ਹੋ, ਲੇਕਿਨ ਆਖਿਰਕਾਰ ਸਟਰੈਂਥ ਦਾ ਡਾਟਾ ਰਿਜ਼ਲਟ ਕੀ ਨਿਕਲਿਆ? ਜਿਸ ਤਰ੍ਹਾਂ ਕੋਈ ਬੱਚਾ ਪੇਪਰ 'ਚ ਪਾਸ ਹੁੰਦਾ, ਉਹਦੇ 35 ਆਏ, 37 ਆਏ, 38 ਆਏ, ਹੁਣ ਰਿਜ਼ਲਟ ਹੈ ਕੀ ਹੈ?
ਸਰ, ਮੈਂ ਨਹੀਂ ਗਿਣਾ ਰਿਹਾ, ਅਸੀਂ ਜੋ ਲੋਕਾਂ ਦਾ ਮੈਂਡੇਟ ਹੈ ਉਹ ਦੱਸ ਰਹੇ ਹਾਂ ਕਿ 41 ਕਾਉਂਸਲਰ ਕਾਂਗਰਸ ਦੇ ਸੀ, ਚਾਰ ਕਾਉਂਸਲਰ ਅਕਾਲੀ ਦਲ ਦੇ ਸੀ, ਸੱਤ ਕਾਉਂਸਲਰ ਬੀਜੇਪੀ ਦੀ ਸੀ, ਜਿਹਦੇ 'ਚ ਇੱਕ ਕਾਉਂਸਲਰ ਉਸ ਦਿਨ ਐਬਸੈਂਟ ਹੋਇਆ। ਔਰ ਸਭ ਤੋਂ ਵੱਡੀ ਗੱਲ ਤੁਸੀਂ ਦੇਖਣ 'ਚ ਆਏਗੀ, ਟੋਟਲ 85 ਕਾਉਂਸਲਰ ਹੈ ਔਰ ਹਾਜ਼ਰੀ ਉੱਥੇ ਲੱਗ ਰਹੀ ਹੈ 83 ਦੀ, ਇੱਕ ਨਹੀਂ ਆਇਆ। ਇਹਨਾਂ ਨੇ ਇੱਕ ਹੋਰ ਅਕਾਲੀ ਦਲ ਦਾ ਜਿਹੜਾ ਸਹੁੰ ਉੱਥੇ ਚੁੱਕ ਰਿਹਾ, ਉਹਦੀ ਹਾਜ਼ਰੀ ਨਹੀਂ ਲੱਗੀ, ਉਹਨੂੰ ਐਬਸੈਂਟ ਕਰ ਦਿੱਤਾ ਹੈ। ਇਹ ਦੇਖੋ ਬੜਾ ਵੱਡਾ ਪੁਆਇੰਟ ਹੈ ਸੁਮਿਤ ਜੀ।
ਜੇ ਅਸੀਂ 83 ਦਾ ਕੈਲਕੂਲੇਸ਼ਨ ਲੈ ਕੇ ਚੱਲੀਏ ਤੇ ਕਿੰਨੇ ਦਾ ਮੇਅਰ ਬਣਦਾ ਤੇ ਕਿੰਨੇ ਕੁ ਤੁਹਾਡੇ ਕੋਲ ਮੇਅਰ ਦੇ ਜਿਹੜੇ ਕੈਂਡੀਡੇਟ ਨੇ, ਕਿੰਨੇ ਕੌਂਸਲਰ ਤੁਹਾਡੇ ਕੋਲ ਨੇ?
ਦੇਖੋ, 41 ਸਾਡੇ ਕੋਲ ਆਪਣੇ ਸੀ, ਅਕਾਲੀ ਦਲ ਦੇ ਚਾਰ ਗਿਣ ਲਓ, ਬੀਜੇਪੀ ਵਾਲਿਆਂ ਨੇ ਵੱਖਰੇ ਬੈਠੇ ਸੀ, ਉੱਥੇ ਬੈਠੇ ਸੀ, ਉਹ 6 ਉਹ ਸੀ। ਸੋ ਮੈਜੋਰਿਟੀ ਦੇ ਪਹਿਲੋਂ 41 ਵਾਲਿਆਂ ਦੀ ਤੇ ਸਾਡੀ ਹੈ ਹੀ ਹੈ, ਸਾਡੇ ਕੋਲ ਕਾਂਗਰਸ ਦੀ ਹੈ। ਸਾਨੂੰ 41 ਆਪਣੇ ਜਿਹੜੇ ਕਾਂਗਰਸ ਦੇ ਆ, ਉਹ ਹੀ ਸਾਡੇ ਕੋਲ ਮੈਜੋਰਿਟੀ ਹੈ। ਔਰ ਚਾਰ ਅਕਾਲੀ ਦਲ ਨੇ ਵੀ ਇਹਨਾਂ ਨੂੰ ਸਪੋਰਟ ਨਹੀਂ ਕੀਤੀ। ਇਹ ਇਹਨਾਂ ਦੇ ਅਮਨ ਅਰੋੜੇ ਨੇ ਕਹਿਤਾ, ਜਿਹੜਾ ਪ੍ਰਧਾਨ ਹੈ ਜੀ, ਕਿ ਅਕਾਲੀ ਦਲ ਨੇ ਸਾਨੂੰ ਸਪੋਰਟ ਕੀਤੀ। ਔਰ ਇਹਨਾਂ ਦੇ ਅਕਾਲੀ ਦਲ ਦੇ ਜਿਹੜੇ ਵਿਕਰਮ ਮਜੀਠੀਆ ਸਾਹਿਬ ਨੇ, ਉਹਨਾਂ ਨੇ ਨਾਲ ਹੀ ਪ੍ਰੈਸ ਕਾਨਫਰੰਸ ਕਰ ਦਿੱਤੀ ਕਿ ਅਕਾਲੀ ਦਲ ਦੇ ਆਹ ਚਾਰੋਂ ਕਾਉਂਸਲਰ ਬੈਠੇ ਨੇ, ਇਹਨਾਂ ਨੇ ਉਹਨਾਂ ਦੀ ਸਪੋਰਟ ਨਹੀਂ ਕੀਤੀ। ਇਹ ਤਾਂ ਝੂਠਿਆਂ ਦੀ ਪਾਰਟੀ ਹੈ ਜੀ।
ਪਰ 51 ਤੁਹਾਡੇ ਨੇ, ਫਿਰ ਮੇਅਰ ਉਹਨਾਂ ਦਾ ਕਿਵੇਂ ਬਣ ਗਿਆ?
ਸਰਕਾਰ ਉਹਨਾਂ ਦੀ ਹੈ ਨਾ, ਨਾਲ ਇਹ ਦੇਖੋ ਨਾ।
ਸਰ, ਕੋਈ ਨਾ ਕੋਈ ਤਾਂ ਨਿਯਮ ਕਾਨੂੰਨ ਦਾਇਰਾ ਹੋਏਗਾ। ਤੁਸੀਂ ਕਿਸੇ ਦੀ ਗੱਦੀ ਤੇ ਜਾ ਕੇ ਥੋੜੀ ਬੈਠ ਸਕਦੇ ਹੋ। ਅੱਜ ਮੈਂ ਆਵਾਂ ਜਾਂ ਕੋਈ ਆਮ ਬੰਦਾ ਜਾ ਕੇ ਮੇਅਰ ਦੀ ਗੱਦੀ ਤੇ ਥੋੜੀ ਬਹਿ ਜਾਊਗਾ।
ਸਰ, ਨਿਯਮ ਕਾਨੂੰਨ ਦੀ ਤੇ ਨਾਮ ਦੀ ਧੱਜੀਆਂ ਉਡਾਤੀਆਂ ਇਹਨਾਂ ਨੇ ਉਸ ਦਿਨ। ਜੋ ਮੈਂ ਉਸ ਦਿਨ ਤੋਂ ਕਹਿ ਰਿਹਾ, ਬਾਰ-ਬਾਰ ਕਹਿ ਰਿਹਾ, ਜਾਂ ਸਾਰੇ ਕਾਉਂਸਲਰ ਕਹਿ ਰਹੇ, ਉਹ ਵੀਡੀਓ 'ਚ ਸਾਰਾ ਜੱਗ ਜ਼ਾਹਿਰ ਹੋ ਗਿਆ, ਲੋਕਾਂ ਦੇ ਸਾਹਮਣੇ ਆ ਗਿਆ, ਓਪਨ ਹੋ ਗਿਆ ਕਿ ਇਹਨਾਂ ਨੇ ਜੋ ਕੀਤਾ ਹੈ। 41 ਸਾਡੇ ਜਾਂ ਬਾਕੀ ਅਕਾਲੀ ਦਲ, ਬੀਜੇਪੀ, ਇਹਨਾਂ ਕੋਲ ਤੇ ਬੰਦੇ ਹੀ ਕੋਈ ਨਹੀਂ ਸੀ, ਇਹਨਾਂ ਦੀ ਮੈਜੋਰਟੀ ਤੇ ਬਣਦੀ ਨਹੀਂ ਸੀ। ਇਹ ਤੇ ਸਰ ਪ੍ਰੀ ਪਲਾਨਡ ਪ੍ਰੋਗਰਾਮ ਸੀ ਸਾਰਾ। ਐਮਕੇ ਹੋਟਲ ਤੋਂ ਪਹਿਲੋਂ ਹੀ ਸਾਈਨ, ਓਥ ਪੇਪਰ ਤੇ ਸਾਈਨ, ਸਟੇਜ ਤੇ ਗਏ ਔਰ ਬਾਹਰ ਨੂੰ ਭੱਜ ਗਏ। ਡਰ ਕਾਹਦਾ ਸੀ ਇਹਨਾਂ ਨੂੰ ਭੱਜਣ ਦਾ? ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਕਿ ਇਹਨਾਂ ਦੇ ਐਮਐਲਏ, ਮੰਤਰੀ, ਸਰਕਾਰ ਇਹਨਾਂ ਦੀ ਹੋਵੇ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਇਹਨਾਂ ਦਾ ਸਾਰਾ ਕੋਈ ਪਾਵਰ ਇਹਨਾਂ ਕੋਲ ਹੋਵੇ ਤੇ ਫਿਰ ਵੀ ਇਹੀ ਉੱਥੇ ਖਲੋਤੇ ਤੇ ਭੱਜ ਗਏ ਡਰ ਕੇ।
ਪਰ ਜਿੰਨੇ ਬੋਰਡ ਲੱਗੇ, ਮੇਅਰ ਸਾਹਿਬ ਨੂੰ ਤੇ ਵਧਾਈਆਂ ਦੇਣ ਵਾਲਿਆਂ ਦੇ ਬੋਰਡ ਹੀ ਬੜੇ ਲੱਗ ਗਏ ਸ਼ਹਿਰ ਦੇ ਵਿੱਚ। ਜਿਹੜੇ ਚੌਂਕ 'ਚ ਜਾਂਦੇ, ਇੱਕ ਬੋਰਡ ਨਜ਼ਰ ਆਉਂਦਾ ਕਿ ਮੇਅਰ ਬਣਨ ਤੇ ਲੱਖ ਲੱਖ ਵਧਾਈਆਂ।
ਸਰ, ਉਹ ਬੋਰਡ ਤੇ ਆਪ ਹੀ ਲਵਾਈ ਜਾਂਦਾ। ਜਿਹੜੇ ਹੁਣ ਮੀਡੀਆ ਦੇ ਕੋਈ ਵੀ ਵੀਡੀਓ ਵਾਇਰਲ ਹੁੰਦੀ ਹੈ ਨਾ, ਚਾਹੇ ਤੁਹਾਡੇ ਚੈਨਲ ਤੋਂ, ਚਾਹੇ ਕਿਸੇ ਚੈਨਲ ਤੇ, ਉਹ ਥੱਲੇ ਨੀਚੇ ਕਮੈਂਟ ਪੜ੍ਹੋ, ਉੱਥੇ ਵਧਾਈਆਂ ਦਾ ਪਤਾ ਲੱਗਦਾ ਵਧਾਈਆਂ ਕਿੱਧਰ ਜਾ ਰਹੀਆਂ। ਲੋਕੀ ਆਮ ਆਦਮੀ ਪਾਰਟੀ ਨੂੰ, ਮੈਂ ਉਹ ਕਹਿਣਾ ਨਹੀਂ ਚਾਹੁੰਦਾ ਕਿ ਕਿੱਦਾਂ ਕਿੱਦਾਂ ਦੇ ਸ਼ਬਦ ਵਰਤ ਰਹੇ ਨੇ। ਤੁਸੀਂ ਪੜ੍ਹ ਕੇ ਦੇਖੋ, ਲੋਕੀ ਪੜ੍ਹ ਰਹੇ ਨੇ, ਲੋਕੀ ਕਮੈਂਟ ਕਰ ਰਹੇ, ਸ਼ਹਿਰ ਦੇ ਲੋਕ ਕਰ ਰਹੇ ਨੇ। ਦੇਖੋ, ਲੋਕਾਂ ਨੇ ਮੈਂਡੇਟ ਕਾਂਗਰਸ ਪਾਰਟੀ ਨੂੰ ਦਿੱਤਾ ਸੀ ਜੀ, ਉਹ ਅੱਜ ਸਾਹਮਣੇ ਹੈ ਔਰ ਲੋਕੀ ਇਹਨਾਂ ਦੇ ਬਰਖਲਾਫ ਹੋਏ ਹੋਏ ਨੇ। ਔਰ ਜੋ ਹੁਣ ਕੱਲ੍ਹ ਦੀ ਵੀਡੀਓ ਵਾਇਰਲ ਹੋ ਗਈ, ਹੁਣ ਤੇ ਲੋਕਾਂ ਨੂੰ ਓਪਨ ਪਤਾ ਲੱਗ ਗਿਆ ਜੀ, ਸ਼ਰੇਆਮ ਧੱਕਾ ਕੀਤਾ।
ਬਿਲਕੁਲ, ਪਰ ਇਹ ਆਖਿਰਕਾਰ ਚੱਲੇਗਾ ਕਿਵੇਂ? ਹੁਣ ਤੁਸੀਂ ਦੇਖੋ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਮੈਜੋਰਟੀ ਸਾਡੇ ਕੋਲ ਹੈ, ਪਰ ਸੀਟ ਤੇ ਉਹ ਬੈਠੇ ਨੇ, ਪਰ ਇਹਦਾ ਹੱਲ ਫਿਰ ਕਿਵੇਂ ਨਿਕਲੂ?
ਦੇਖੋ, ਅਸੀਂ ਹਾਈ ਕੋਰਟ 'ਚ ਆਪਣੀ ਰਿਟ ਫਾਈਲ ਕੀਤੀ ਹੋਈ ਹੈ ਔਰ ਪੂਰਾ ਵਿਸ਼ਵਾਸ ਵੀ ਹੈ ਮਾਨਯੋਗ ਹਾਈ ਕੋਰਟ ਤੇ ਕਿ ਸਾਨੂੰ ਉੱਥੋਂ ਨਿਆਂ ਮਿਲੇਗਾ ਔਰ ਸੱਚਾਈ ਦੀ ਜਿੱਤ ਹੋਏਗੀ।
ਜੀ, ਤਾਂ ਇਹ ਜਿਸ ਤਰੀਕੇ ਨਾਲ ਹੁਣ ਸਿਸਟਮ ਚੱਲ ਰਿਹਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮਾਨਯੋਗ ਹਾਈ ਕੋਰਟ ਗਏ, ਪਰ ਇਨ ਬਿਟਵੀਨ ਉਹ ਆਪਰੇਸ਼ਨ ਪੂਰੀ ਕਰ ਰਹੇ, ਇਸ ਨੂੰ ਤੁਸੀਂ ਕਿਆ ਲੀਗਲ ਮੰਨਦੇ ਹੋ? ਕਿਉਂਕਿ ਉਹ ਕੋਈ ਫੈਸਲਾ ਲੈ ਸਕਦੇ?
ਦੇਖੋ, ਮੈਜੋਰਿਟੀ ਉਹਨਾਂ ਕੋਲ ਫਿਰ ਵੀ ਨਹੀਂ। ਹਾਊਸ 'ਚ ਸਭ ਤੋਂ ਪਹਿਲਾਂ ਐਫਐਨਸੀਸੀ ਕਮੇਟੀ ਦੀ ਜਿਹੜੀ ਪਾਵਰ ਹੁੰਦੀ ਹੈ, ਉਹ ਮੇਅਰ ਨੂੰ ਹਾਊਸ ਨੇ ਦੇਣੀ ਹੁੰਦੀ ਹੈ। ਹਾਊਸ ਦੀ ਮੀਟਿੰਗ ਹੀ ਨਹੀਂ ਹੋਏਗੀ ਔਰ ਜੇ ਮੀਟਿੰਗ ਬੁਲਾ ਵੀ ਲੈਣਗੇ ਤਾਂ ਮੈਜੋਰਟੀ ਨਹੀਂ ਹੈ ਔਰ ਇੱਕ 10 ਰੁਪਏ ਦਾ ਵੀ ਕੰਮ ਮੇਅਰ ਆਪਣੀ ਮਰਜ਼ੀ ਨਾਲ ਨਹੀਂ ਕਰਾ ਸਕਦਾ ਜਿੰਨੀ ਦੇਰ ਤੱਕ ਉਹ ਫਾਈਨਾਂਸ ਕਮੇਟੀ ਦੀ ਕਮੇਟੀ ਗਠਿਤ ਨਹੀਂ ਹੁੰਦੀ।
ਧਾਰੀਵਾਲ ਸਾਹਿਬ ਕਹਿੰਦੇ ਨਹੀਂ, ਤੁਹਾਨੂੰ ਤੇ ਰੋਂਡ ਪਾਉਣ ਦੀ ਆਦਤ ਹੈ, ਲੜਨ ਦੀ ਆਦਤ ਹੈ, ਕਾਂਗਰਸ ਦਾ ਕਲਚਰ ਹੈਗਾ, ਕੋਈ ਨਵੀਂ ਚੀਜ਼ ਨਹੀਂ ਹੈ।
ਧਾਰੀਵਾਲ ਸਾਹਿਬ ਨੂੰ ਪੁੱਛੋਗੇ, ਵੀਡੀਓ ਜਿਹੜੀ ਕੱਲ੍ਹ ਵਾਇਰਲ ਹੋਈ ਉਹ ਵੀ ਝੂਠੀ ਹੈ? ਸਿਰਫ ਇਹੀ ਸੱਚੇ ਰਹਿ ਗਏ। ਧਾਰੀਵਾਲ ਸਾਹਿਬ ਕਿਹੜੇ ਬੇਸ ਤੇ ਗੱਲ ਕਰਦੇ? ਆਪ ਨਹੀਂ ਦੇ ਇਹਨਾਂ ਕੋਈ ਮੈਂਬਰ ਪਾਰਲੀਮੈਂਟ 'ਚ ਤੇ ਸਾਰੇ ਸ਼ਹਿਰ ਸਾਰਾ ਹਾਰ ਗਏ। ਐਮਪੀ ਇਹਨਾਂ ਦੀ ਇਲੈਕਸ਼ਨਾਂ 'ਚ ਇਹਨਾਂ ਨੂੰ ਲੋਕਾਂ ਨੇ ਇਹਨਾਂ ਨੂੰ ਨਕਾਰਤਾ, ਕੌਂਸਲਰ ਦੀ ਇਲੈਕਸ਼ਨਾਂ 'ਚ ਲੋਕਾਂ ਨੇ ਇਹਨਾਂ ਨੂੰ ਨਕਾਰਤਾ, ਹਾਲੇ ਕੋਈ ਕਸਰ ਰਹਿ ਗਈ ਹੈ? ਸੋ ਇਹਨਾਂ ਦਾ ਤਾਂ ਟਾਈਮ ਖਤਮ ਹੋ ਗਿਆ। ਸੌਰੀ, ਇਹ ਦਿੱਲੀ ਵੀ ਦੇਖ ਲਿਆ ਤੁਸੀਂ, ਇਹਨਾਂ ਦੇ ਸੁਪਰੀਮੋ ਜਿਹੜੇ ਅਰਵਿੰਦ ਕੇਜਰੀਵਾਲ ਜੀ ਆ, ਉਹ ਆਪ ਹਾਰ ਗਏ, ਡਿਪਟੀ ਸੀਐਮ ਇਹਨਾਂ ਦੇ ਹਾਰ ਗਏ, ਮਿਨਿਸਟਰ ਇਹਨਾਂ ਦੇ ਹਾਰ ਗਏ। ਇਹ ਹਲੇ ਕਿਹੜੇ ਸੁਪਨਿਆਂ 'ਚ ਘੁੰਮਦੇ ਫਿਰਦੇ ਪਏ ਨੇ?
ਉਹ ਕਹਿੰਦੇ ਨੇ ਜੀ, ਅਸੀਂ ਤੇ ਜਨਤਾ ਨੇ ਜੋ ਸਾਨੂੰ ਮੈਂਡੇਟ ਦਿੱਤਾ, ਜਿਹੜੇ ਲੋਕ ਸਾਡੇ ਕੋਲ ਟੁੱਟੇ ਸੀ ਉਹ ਦੁਬਾਰਾ ਜੁੜ ਕੇ ਆ ਗਏ ਤੇ ਇਸ ਕਰਕੇ ਅਸੀਂ ਮੇਅਰ ਬਣ ਗਏ।
ਚਲੋ ਕੋਈ ਗੱਲ ਨਹੀਂ, ਲੱਗ ਗਿਆ ਕੱਲ੍ਹ ਲੋਕਾਂ ਨੂੰ ਪਤਾ, ਵੀਡੀਓ ਦੇਖ ਲਈ ਹੈ, ਕਿਹੜੇ ਬੰਦੇ ਟੁੱਟ ਕੇ ਇਹਨਾਂ ਵੱਲ ਗਏ, ਮੈਨੂੰ ਤੇ ਸਮਝ ਨਹੀਂ ਲੱਗਦੀ। ਹੁਣ ਤੇ ਲੋਕਾਂ ਦੇ, ਮੈਂ ਫਿਰ ਉਹ ਕਹਿ ਰਿਹਾ ਸੁਮਿਤ ਜੀ, ਉਹਨਾਂ ਲੋਕਾਂ ਦੇ ਵਿਊਜ਼ ਪੜ੍ਹੋ, ਲੋਕਾਂ ਦੇ ਕਮੈਂਟਸ ਪੜ੍ਹੋ, ਲੋਕ ਇਹਨਾਂ ਬਾਰੇ ਕੀ ਬੋਲ ਰਹੇ ਨੇ।
ਅੱਛਾ, ਇੱਕ ਹੋਰ ਚੀਜ਼ ਹੈ ਜਿਹਦੇ ਵਿੱਚ ਸਿੱਧਾ ਹੀ ਕਹਿ ਦਿੱਤਾ ਗਿਆ ਕਿ ਮੋਤੀ ਭਾਟੀਆ ਮੇਅਰ ਨੇ। ਉਹ ਪ੍ਰੋਸੀਜਰ ਕੀ ਹੁੰਦਾ, ਕੀ ਥੋੜ੍ਹਾ ਜਿਹਾ ਸਮਝਾਓ ਤਾਂ ਕਿ ਲੋਕ ਸਮਝ ਸਕਣ, ਤਾਂ ਕਿ ਲੋਕਾਂ ਨੂੰ ਉਸ ਵੀਡੀਓ ਦਾ ਵੀ ਸੱਚ ਸਾਹਮਣੇ ਆ ਸਕੇ।
ਦੇਖੋ, ਇਹ ਮੇਅਰ ਤੇ ਹੈ ਹੀ ਨਹੀਂ ਇਹ, ਮੈਂ ਤਾਂ ਪਹਿਲੇ ਦਿਨ ਤੋਂ ਇਹਨੂੰ ਜਾਅਲੀ ਮੇਅਰ ਹੀ ਕਹਿੰਦਾ, ਜਾਅਲੀ ਮੇਅਰ ਹੈ, ਕਿਉਂਕਿ ਇਹ ਲੋਕਾਂ ਦੀ ਵੋਟਾਂ ਦਾ, ਲੋਕਾਂ ਦੇ ਪ੍ਰੋਸੈਸ ਦੇਖੋ, ਸਭ ਤੋਂ ਪਹਿਲਾਂ ਜਦੋਂ ਸਹੁੰ ਚੁੱਕੀ ਜਾਂਦੀ, ਉਸ ਤੋਂ ਬਾਅਦ ਚੋਂ ਮੇਅਰ ਦਾ ਇਹਨਾਂ ਦੀ ਪਾਰਟੀ ਔਰ ਇੱਕ ਕਾਂਗਰਸ ਦਾ ਔਰ ਇੱਕ ਇਹਨਾਂ ਦਾ ਉਮੀਦਵਾਰ ਨੂੰ ਅਨਾਉਂਸ ਕੀਤਾ ਜਾਏਗਾ ਕਿ ਕਾਂਗਰਸ ਦਾ ਇਹ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਦਾ ਇਹ ਕੈਂਡੀਡੇਟ ਹੈ, ਔਰ ਫਿਰ ਬਾਅਦ ਚੋਂ VOTING ਹੁੰਦੀ ਹੈ, ਚਾਹੇ ਉਹ ਹੱਥ ਖੜ੍ਹੇ ਕਰਾ ਕੇ ਕਰਾ ਲਓ, ਚਾਹੇ ਬੈਲਟ ਪੇਪਰ ਥਰੂ ਕਰਾ ਲਓ।
ਪ੍ਰੋਸੈਸ ਕੀ ਹੁੰਦਾ? ਪ੍ਰੋਸੈਸ?
ਉਹਦੇ ਪ੍ਰੋਸੈਸ ਹੋਇਆ ਹੀ ਕੋਈ ਨਹੀਂ ਜੀ। ਇਹਨਾਂ ਨੇ ਇੱਕ ਬੰਦਾ ਸਟੇਜ ਤੇ ਜਾਂਦਾ, ਨਾਮ ਅਨਾਉਂਸ ਕਰਦਾ ਤੇ ਬਾਹਰ ਨਿਕਲ ਦੌੜ ਜਾਂਦੇ ਨੇ ਔਰ ਕਰ
ਦੋ ਦੋ ਹੱਥ ਖੜ੍ਹੇ ਨਜ਼ਰ ਆ ਰਹੇ, ਉਹਦਾ ਕੀ ਚੱਕਰ ਹੈ? ਤੁਸੀਂ ਇੱਕ ਹੱਥ ਖੜ੍ਹਾ ਕੀਤਾ, ਉਹਨਾਂ ਨੇ ਦੋ ਹੱਥ ਖੜ੍ਹਾ ਕੀਤੇ, ਇਹਦਾ ਕੀ ਲੌਜੀਕ ਹੈ ਦੋਵਾਂ 'ਚ?
ਨਹੀਂ, ਸਾਨੂੰ ਤੇ ਨੌਬਤ ਹੀ ਨਹੀਂ ਆਉਣ ਦਿੱਤੀ ਜੀ ਹੱਥ ਖੜ੍ਹੇ ਕਰਨ ਦੀ। ਸਾਨੂੰ ਪੁੱਛਦੇ ਤੇ ਸੀ ਕਾਂਗਰਸ ਦਾ ਕੈਂਡੀਡੇਟ ਕੌਣ ਹੈ ਮੇਅਰ ਦਾ। ਇਹਨਾਂ ਨੇ ਆਪ ਹੀ ਉੱਤੇ ਗਏ, ਆਪ ਹੀ ਹੱਥ ਖੜ੍ਹੇ ਕੀਤੇ। ਹੁਣ ਦੇਖੋ, ਇਹ ਤੇ ਦੋ ਹੱਥ ਇਹਨਾਂ ਨੇ ਖੜ੍ਹੇ ਕੀਤੇ। ਸੁਮਿਤ ਜੀ, ਤੁਸੀਂ ਇਹਨਾਂ ਕੋਲ ਜਾਓ, ਇਹਨਾਂ ਨੂੰ ਪੁੱਛੋ ਕਿ ਉੱਥੇ VOTING ਹੋ ਰਹੀ ਸੀ ਕਿ ਕੀ ਹੋ ਰਿਹਾ ਸੀ ਜਿਹੜੇ ਦੋ ਦੋ ਹੱਥ ਖੜੇ ਕਰਾਏ ਜਾ ਰਹੇ ਸੀ ਇਹਨਾਂ ਦੇ? ਕਿਹੜੇ ਬੇਸ ਤੇ ਇਹਨਾਂ ਨੇ, ਮੰਤਰੀ ਵੀ ਬੈਠੇ ਨੇ ਇਹਨਾਂ ਦੇ, ਉਹ ਜੰਡਿਆਲੇ ਵਾਲੇ ਈਟੀਓ ਜਿਹੜੇ ਮੰਤਰੀ ਨੇ ਔਰ ਜਿੰਨੇ ਵੀ ਐਮਐਲਏ ਆ, ਜਿੰਨੇ ਵੀ ਕਾਉਂਸਲਰ ਆ, ਸਾਰੇ ਦੋ ਦੋ ਹੱਥ ਖੜੇ ਕਰ ਰਹੇ। ਉਹ ਵੀਡੀਓ 'ਚ ਕਲੀਅਰ ਕੱਟ ਨਜ਼ਰ ਆ ਰਿਹਾ ਜੀ, ਇਹਨਾਂ ਦੇ ਹੱਥ ਖੜੇ ਨੇ। ਕਮਾਲ ਹੀ ਹੋ ਗਈ ਹੈ।
ਵੀਡੀਓ ਤੋਂ ਬਾਅਦ ਤੁਸੀਂ ਕੀ ਐਕਸ਼ਨ ਲੈਣ ਜਾ ਰਹੇ ਹੋ?
ਦੇਖੋ, ਅਸੀਂ ਤੇ ਫਿਰ ਹੁਣ ਇਸ ਤੋਂ ਜ਼ਿਆਦਾ ਕੁਝ ਨਹੀਂ ਕਰ ਸਕਦੇ। ਅਸੀਂ ਹਾਈ ਕੋਰਟ 'ਚ ਸਾਡੀ ਰਿਟ ਪੈਂਡਿੰਗ ਹੈ ਔਰ ਪੂਰਾ ਵਿਸ਼ਵਾਸ ਹੈ ਕਿ ਜਲਦੀ ਸਾਡੀ ਉੱਥੇ ਸੁਣਵਾਈ ਹੋਏਗੀ ਔਰ ਸਾਨੂੰ ਉੱਥੋਂ ਨਿਆਂ ਮਿਲੇਗਾ।
ਜਨਤਾ ਦੀ ਕਚਹਿਰੀ 'ਚ ਉਤਰੋਗੇ ਜੀ?
ਬਿਲਕੁਲ ਜਾਵਾਂਗੇ ਜੀ। ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ ਔਰ ਲੋਕਾਂ ਨੇ ਸਾਨੂੰ ਪਿਛਲੇ 5 ਸਾਲ ਅਸੀਂ ਕਾਂਗਰਸ ਪਾਰਟੀ ਦੇ ਕਾਉਂਸਲਰ ਵੀ ਰਹੇ ਹਾਂ, ਸਰਕਾਰ ਵੀ ਰਹੀ ਹੈ, ਲੋਕਾਂ ਦੇ ਕੰਮ ਕੀਤੇ ਹੈ। ਲੋਕੀ ਚਾਹੁੰਦੇ ਸੀ ਕਾਂਗਰਸ ਦਾ ਮੇਅਰ ਬਣੇ, ਲੋਕੀ ਚਾਹੁੰਦੇ ਸੀ ਕਾਂਗਰਸ ਦਾ ਹਾਊਸ ਬਣੇ, ਤਾਂ ਜੋ ਲੋਕਾਂ ਦੀ ਸੇਵਾ ਅਸੀਂ ਕਰ ਸਕੀਏ। ਜੇ ਅੱਜ ਨਹੀਂ ਵੀ ਬੈਠੇ, ਫਿਰ ਵੀ ਲੋਕਾਂ ਦੀ ਸੇਵਾ ਕਰਾਂਗੇ, ਲੋਕਾਂ ਦੇ ਵਿੱਚ ਰਵਾਂਗੇ।
ਸ਼ੁਕਰੀਆ। ਤਾਂ ਵਾਇਰਲ ਵੀਡੀਓ ਦਾ ਸੱਚ ਤੁਹਾਨੂੰ ਸਾਹਮਣੇ ਲਿਆਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਦੇ ਵਿੱਚ ਕੁਝ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਦੋ ਦੋ ਹੱਥ ਖੜੇ ਕੀਤੇ ਜਾ ਰਹੇ ਨੇ ਔਰ ਉਸ ਦੇ ਵਿੱਚ ਜਿਹੜਾ ਹੈ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੀ ਮੈਜੋਰਟੀ ਕਾਂਗਰਸ ਪਾਰਟੀ ਕੋਲ ਸੀ, ਲੇਕਿਨ ਮੇਅਰ ਫੇਰ ਵੀ ਬਣਦਾ ਨਜ਼ਰ ਆ ਰਿਹਾ ਹੈ। ਲੇਕਿਨ ਇਸ ਵਿਚਾਲੇ ਮੇਅਰ ਦੀ ਕੁਰਸੀ ਤੇ ਹਾਲੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਤਿਆਸ਼ੀ ਨੇ ਬੈਠੇ ਨੇ। ਲੇਕਿਨ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਵਾਰ ਫੇਰ ਇਹ ਮੁੱਦਾ ਗਰਮਾ ਗਿਆ ਹੈ, ਕਿਉਂਕਿ ਇਹ ਮਾਮਲਾ ਇਕੱਲੇ ਅੰਮ੍ਰਿਤਸਰ ਦਾ ਨਹੀਂ ਸੀ, ਬਲਕਿ ਪੰਜਾਬ ਦੇ ਵਿੱਚ ਵੀ ਇਸ ਦੀ ਗੂੰਜ ਸੀ। ਸਿਆਸੀ ਵੱਡੇ ਜਿਹੜੇ ਆਕਾ ਨੇ, ਉਹਨਾਂ ਨੇ ਗਵਰਨਰ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਸੀ। ਤਾਂ ਫਿਲਹਾਲ ਦੇਖਣਾ ਹੋਏਗਾ ਆਉਣ ਵਾਲੇ ਸਮੇਂ 'ਚ ਕਾਂਗਰਸ ਕਿਵੇਂ ਸੰਘਰਸ਼ ਕਰਦੀ ਨਜ਼ਰ ਆਉਂਦੀ ਹੈ। ਲੇਕਿਨ ਜਿਸ ਤਰ੍ਹਾਂ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਜਿਹੜਾ ਹੈ ਇਹ ਮਾਮਲਾ ਇੱਕ ਵਾਰ ਫਿਰ ਗਰਮਾਂਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.